ਸਿਹਤ ਪੰਜਾਬ ਦੇ ਚੈਨਲ ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਦੋਸਤੋ ਅੱਜ ਦੇ ਇਸ ਵੀਡੀਓ ਵਿੱਚ ਤੁਹਾਨੂੰ ਇੱਕ ਅਜਿਹੇ ਘਰੇਲੂ ਨੁਸਖੇ ਦੇ ਬਾਰੇ ਵਿੱਚ ਦੱਸਾਂਗੇ ਜਿਸ ਦਾ ਸੇਵਨ ਕਰਕੇ ਤੁਸੀਂ ਦੋਸਤੋ ਇੱਕਦਮ ਤੰਦਰੁਸਤ ਰਹਿ ਸਕਦੇ ਹੋ। ਤੁਸੀਂ ਦੋਸਤੋ ਅਜਵਾਈਨ ਦਾ ਪਾਣੀ ਵੀ ਪੀਤਾ ਹੋਵੇਗਾ, ਜੀਰੇ ਦਾ ਪਾਣੀ ਵੀ ਪੀਤਾ ਹੋਵੇਗਾ ਅਤੇ ਦੋਸਤੋ ਮੇਥੀ ਦਾਣੇ ਦਾ ਪਾਣੀ ਵੀ ਪੀਤਾ ਹੋਵੇਗਾ। ਅੱਜ ਦੇ ਇਸ ਵੀਡੀਓ ਵਿੱਚ ਤੁਹਾਨੂੰ ਜਿਸ ਦਾਣਿਆਂ ਦੇ ਪਾਣੀ ਦੇ ਸੇਵਨ ਬਾਰੇ ਦੱਸਾਂਗੇ ਉਹ ਦੋਸਤੋ ਤੁਹਾਡੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੋਵੇਗਾ। ਤਾਂ ਇਹ ਚੀਜ਼ ਹੈ ਦੋਸਤੋ ਤਨਿਏ ਦੇ ਬੀਜਾਂ ਦਾ ਪਾਣੀ ਜੇਕਰ ਤੁਹਾਨੂੰ ਪੇਟ ਸੰਬੰਧੀ ਕੋਈ ਵੀ ਰੋਗ ਹੋਵੇ ਪੇਟ ਵਿੱਚ ਗੈਸ ਹੋਵੇ ਕਬਜ ਹੋਵੇ ਜਾਂ ਫਿਰ ਤੁਹਾਡਾ ਪਾਚਨਤੰਤਰ ਮਜ਼ਬੂਤ ਨਾ ਹੋਵੇ ਤੁਹਾਨੂੰ ਯੂਰਿਕ ਐਸਿਡ ਦੀ ਸਮੱਸਿਆ ਹੋਵੇ 슈ਗਰ ਹੋਵੇ ਥਾਇਰੋਇਡ ਹੋਵੇ ਜਾਂ ਫਿਰ ਤੁਹਾਡੇ ਖੂਨ ਵਿੱਚ ਗੰਦਗੀ ਹੋਵੇ ਭਾਵ ਕਿ ਤੁਹਾਡਾ ਖੂਨ ਸਾਫ਼ ਨਾ ਹੋਵੇ ਜਾਂ ਫਿਰ ਦੋਸਤੋ ਤੁਹਾਡੇ ਸਰੀਰ ਵਿੱਚ ਖੂਨ ਦੀ ਕਮੀ ਹੋਵੇ ਦਿਲ ਸੰਬੰਧੀ ਕੋਈ ਵੀ ਰੋਗ ਹੋਵੇ ਤੁਹਾਡੇ ਸਰੀਰ ਵਿੱਚ ਕੋਲੇਸਟ੍ਰੋਲ ਦਾ ਲੈਵਲ ਵਧਿਆ ਹੋਵੇ ਤੁਹਾਡੇ ਦਿਲ ਵਿੱਚ ਦਰਦ ਹੋਵੇ ਜਾਂ ਫਿਰ ਦੋਸਤੋ ਤੁਹਾਡੇ ਦਿਲ ਦੀ ਧੜਕਣ ਘਟਦੀ ਵਧਦੀ ਹੋਵੇ ਜਾਂ ਫਿਰ ਤੁਹਾਨੂੰ ਮੋਟਾਪਾ ਹੋਵੇ ਵਾਲਾ ਸੰਬੰਧੀ ਕੋਈ ਵੀ ਦਿੱਕਤ ਹੋਵੇ ਜਾਂ ਫਿਰ ਚਮੜੀ ਸੰਬੰਧੀ ਦੋਸਤੋ ਇੰਨੇ ਜ਼ਿਆਦਾ ਫਾਇਦੇ ਹਨ ਇਹ ਸਿਰਫ ਛੋਟੇ ਛੋਟੇ ਦਾਣਿਆਂ ਦੇ ਤਾਂ ਹੁਣ ਤੁਹਾਨੂੰ ਦੱਸਦੇ ਹਾਂ ਕਿ ਕਿਹੜੀ ਬਿਮਾਰੀ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਇਸ ਦਾ ਸੇਵਨ ਕਰਨਾ ਹੈ ਤਾਂ ਜੇਕਰ ਦੋਸਤੋ ਤੁਹਾਨੂੰ ਪੇਟ ਸੰਬੰਧੀ ਕੋਈ ਵੀ ਰੋਗ ਹੋਵੇ ਦਿਲ ਸੰਬੰਧੀ ਕੋਈ ਵੀ ਰੋਗ ਜਾਂ ਫਿਰ ਸ਼ੂਗਰ ਹੋਵੇ ਤਾਂ ਤੁਸੀਂ ਇੱਕ ਚਮਚੇ ਧਨੀਏ ਦੇ ਬੀਜਾਂ ਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਗਲਾਸ ਪਾਣੀ ਵਿੱਚ ਭਿਓ ਕੇ ਰੱਖ ਦੇਣਾ ਹੈ ਅਤੇ ਦੋਸਤੋ ਸਵੇਰੇ ਇਸ ਨੂੰ ਉਬਾਲ ਕੇ ਇਸ ਵਿੱਚ ਕਾਲਾ ਨਮਕ ਮਿਲਾ ਕੇ ਚਾਹ ਦੀ ਤਰ੍ਹਾਂ ਇਸ ਨੂੰ ਸਿਪ-ਸਿਪ ਕਰਕੇ ਪੀਣਾ ਹੈ ਅੱਗੇ ਗੱਲ ਕਰਦੇ ਹਾਂ ਦੋਸਤੋ ਥਾਇਰੋਇਡ ਦੀ ਜੇਕਰ ਦੋਸਤੋ ਤੁਹਾਨੂੰ ਥਾਇਰੋਇਡ ਦੀ ਸਮੱਸਿਆ ਹੋਵੇ ਤਾਂ 4 ਚਮਚ ਧਨੀਏ ਦੇ ਬੀਜਾਂ ਨੂੰ 2 ਗਲਾਸ ਪਾਣੀ ਵਿੱਚ ਪਾ ਕੇ ਰਾਤ ਨੂੰ ਭਿਓ ਕੇ ਰੱਖ ਦੇਣਾ ਹੈ ਅਤੇ ਸਵੇਰੇ ਇਸ ਨੂੰ ਚੰਗੀ ਤਰ੍ਹਾਂ ਉਬਾਲ ਲੈਣਾ ਹੈ ਇਸ ਦਾ ਸੇਵਨ ਦੋਸਤੋ ਤੁਸੀ ਸਵੇਰੇ ਖਾਲੀ ਪੇਟ ਕਰਨਾ ਹੈ ਇੱਕ ਗਲਾਸ ਸੁਬਾ ਅਤੇ ਇੱਕ ਗਲਾਸ ਤੁਸੀ ਦੁਪਹਿਰ ਦੇ ਖਾਣੇ ਖਾਣ ਤੋਂ ਅੱਧੇ ਘੰਟੇ ਬਾਅਦ ਤਾਂ ਜੇਕਰ ਤੁਸੀਂ ਅਜਿਹਾ ਕਰੋਗੇ ਤਾਂ ਤੁਸੀਂ ਦੇਖੋਗੇ ਕਿ ਤੁਹਾਡੇ ਥਾਇਰੋਇਡ ਦੀ ਸਮੱਸਿਆ ਇੱਕਦਮ ਜੜੋਂ ਖਤਮ ਹੋ ਜਾਵੇਗੀ ਅੱਖਾਂ ਸੰਬੰਧੀ ਕੋਈ ਵੀ ਰੋਗ ਹੋਵੇ ਤਾਂ ਵੀ ਦੋਸਤੋ ਤਨੀਏ ਦੇ ਬੀਜ ਦਾ ਪਾਣੀ ਆਪਣੇ ਅੱਖਾਂ ਵਿੱਚ ਪਾ ਸਕਦੇ ਹੋ ਕੁਝ ਬੂੰਦਾਂ ਆਪਣੀ ਅੱਖਾਂ ਵਿੱਚ ਪਾਉਣ ਨਾਲ ਦੋਸਤ ਤੁਹਾਨੂੰ ਇਸ ਤੋਂ ਬਹੁਤ ਰਾਹਤ ਮਿਲੇਗੀ ਚਮੜੀ ਸੰਬੰਧੀ ਕੋਈ ਵੀ ਰੋਗ ਹੋਵੇ ਤਾਂ ਤੁਸੀਂ ਧਨੀਏ ਦੇ ਬੀਜਾਂ ਵਾਲੇ ਪਾਣੀ ਨਾਲ ਆਪਣੇ ਚਿਹਰੇ ਨੂੰ ਧੋਣਾ ਹੈ ਤਾਂ ਦੋਸਤੋ ਐਸੀ ਸਾਡੇ ਅੱਜ ਦੀ ਵੀਡੀਓ ਉਮੀਦ ਕਰਦੇ ਹਾਂ ਦਿੱਤੀ ਗਈ ਜਾਣਕਾਰੀ ਪਸੰਦ ਆਈ ਹੋਵੇਗੀ ਤਾਂ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਨਾ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਉਹ ਵੀ ਇਸ ਦਾ ਲਾਭ ਲੈ ਸਕਣ ਤਾਂ ਦੋਸਤੋ ਖੁਸ਼ ਰਹੋ ਤੰਦਰੁਸਤ ਰਹੋ ਤਨਮਾਨ